ਸ਼੍ਰੋਮਣੀ ਅਕਾਲੀ ਦਲ ਦੇ ਐਸਸੀ ਵਿੰਗ ਦੇ ਪੂਰਵ ਪ੍ਰਧਾਨ ਰਮਨ ਡੱਲਾ ਵੱਲੋਂ ਆਪਣੇ ਪਿੰਡ ਡੱਲਾ ਵਿਖੇ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਤੌਰ ਤੇ ਲੋਕ ਸਭਾ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਪਹੁੰਚੇ। ਇਸ ਮੌਕੇ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਲੋਕਾਂ ਨੂੰ ਸੰਬੋਧਨ ਕੀਤਾ ਗਿਆ। ਰਮਨ ਡੱਲਾ ਨੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਭਾਰੀ ਵੋਟਾਂ ਨਾਲ ਜਿੱਤਣਗੇ। ਪਠਾਨਕੋਟ ਤੋਂ ਅਰੁਣ ਸ਼ਹਿਰੀਆ ਦੀ ਰਿਪੋਰਟ।
ਨਾ ਹੋ, ਫਿਰ ਤੇ ਇੱਕ ਪਾਰਟੀ ਹੋ ਸਕਦੀ ਹੈ। ਵਿਚਾਰਧਾਰਾ ਵੱਖਰੀ ਹੁੰਦੀ ਹੈ, ਤਾਂ ਹੀ ਪਾਰਟੀਆਂ ਅਲੱਗ-ਅਲੱਗ ਹੁੰਦੀਆਂ। ਪਰ ਇਹ ਸੋਚ ਕੇ ਕਿ ਅਸੀਂ ਇਕੱਠੇ ਹੋ ਕੇ ਇਹਨਾਂ ਮੁੱਦਿਆਂ ਦੇ ਉੱਤੇ ਇਕੱਠਾ ਕੰਮ ਕਰ ਸਕਦੇ ਹਾਂ, ਤੇ ਰਾਜਨੀਤਿਕ ਸਮਝੌਤੇ ਹੋ ਜਾਂਦੇ। ਇਸ ਕਰਕੇ ਜਦੋਂ ਸਾਨੂੰ ਲੱਗਦਾ ਕਿ ਜਿਸ ਮਕਸਦ ਵਾਸਤੇ ਅਸੀਂ ਸਮਝੌਤਾ ਕੀਤਾ, ਉਹ ਮਕਸਦ ਸਾਡੀ ਭਾਈਵਾਲ ਪਾਰਟੀ ਪੂਰਾ ਨਹੀਂ ਕਰ ਪਾ ਰਹੀ, ਤੇ ਫਿਰ ਪਾਰਟੀਆਂ ਨੂੰ ਫੈਸਲਾ ਲੈਣਾ ਪੈਂਦਾ ਕਿ ਅਸੀਂ ਵੱਖਰੇ ਚੱਲਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡਾਕਟਰ ਦਲਜੀਤ ਸਿੰਘ ਚੀਮਾ ਪਿੰਡ ਡੱਲਾ ਬਲੀਮ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਾਰੀ ਸਮੁੱਚੀ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਅਤੇ ਸਰਦਾਰ ਗੁਲਜ਼ਾਰ ਸਿੰਘ ਰਣੀਕੇ, ਜਿਨ੍ਹਾਂ ਦੇ ਸਦਕਾ ਅੱਜ ਮੈਂ ਪਾਰਟੀ ਦੀ 20 ਸਾਲ ਤੋਂ ਸੇਵਾ ਕਰ ਰਿਹਾ। ਅੱਜ ਡਾਕਟਰ ਦਲਜੀਤ ਸਿੰਘ ਚੀਮੇ ਨੂੰ ਵਿਸ਼ਵਾਸ ਦਵਾਇਆ ਵੀ ਪੋਏ ਹਲਕੇ ਦੇ ਵਿੱਚੋਂ ਐਸਸੀ ਵਿੰਗ ਬਹੁਤ ਭਾਰੀ ਇਕੱਠ ਕਰਕੇ ਬਹੁਤ ਭਾਰੀ ਵੋਟਾਂ ਨਾਲ ਜਿਤਾਉਣਗੇ ਅਤੇ ਘਰ ਘਰ ਜਾ ਕੇ ਮੀਟਿੰਗਾਂ ਕਰਨਗੇ। ਇਤਿਹਾਸਕ ਹੀ 75, 70 ਸਾਲ ਦੇ, 75 ਸਾਲ ਹੋਏ ਆ ਸਮਾਜ ਨੂੰ ਆਜ਼ਾਦ ਹੋਏ ਦੇ। ਪਹਿਲੇ ਵਾਰ ਸ਼੍ਰੋਮਣੀ ਅਕਾਲੀ ਦਲ ਅੱਜ ਆਜ਼ਾਦ ਹੋਇਆ, ਜਿਸ ਵਿੱਚ ਆਪਣੇ ਹਲਕੇ ਦੇ ਪਠਾਨਕੋਟ ਵਾਸੀਆਂ ਨੂੰ ਬਹੁਤ ਮਾਣ ਹੋਏਗਾ। ਅਤੇ ਪਹਿਲੋਂ ਬੀਜੇਪੀ ਦੇ ਨਾਲ ਇਕੱਠ ਹੋਣ ਦੇ ਕਾਰਨ ਆਪਾਂ ਪਿੱਛੇ ਰਹਿ ਗਏ, ਪਿਛੋਕੜ 'ਚ ਰਹਿ ਗਏ, ਸਾਨੂੰ ਨਹੀਂ ਪੁੱਛਿਆ ਕਿਸੇ ਨੇ। ਆਪਾਂ ਹੁਣ ਦੱਬ ਕੇ ਬਾਹਰ ਆਏ ਹਾਂ, ਦੱਬ ਕੇ ਕੰਪੇਨ ਕਰਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਸ ਗੱਲ ਦਾ ਵਿਸ਼ਵਾਸ ਦਵਾਉਂਦੇ ਹਾਂ ਵੀ ਜਿਹੜਾ ਕੈਂਡੀਡੇਟ ਤੁਸੀਂ ਪਠਾਨਕੋਟ ਦੇ ਵਿੱਚ ਭੇਜਿਆ, ਉਹ ਵੀ ਚੀਮਾ ਸਾਹਿਬ ਬਹੁਤ ਸੂਝਵਾਨ ਇਨਸਾਨ ਨੇ। ਉਹਨਾਂ ਨੂੰ ਵੱਧ ਤੋਂ ਵੱਧ, ਵੱਧ ਤੋਂ ਵੱਧ ਜਿੰਨੀ ਸਾਡੀ ਰਾਤ ਦਿਨ ਇੱਕ ਮਿਹਨਤ ਕਰਕੇ ਉਹਨੂੰ ਦਿੱਲੀ ਦੇ ਵਿੱਚ ਭੇਜਾਂਗੇ। ਇੰਨਾ ਹੀ ਕਹਿੰਦਾ ਹੁੰਦਾ।
ਸਮਾਂ ਦਾ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।